ਮੁੰਬਈ ਇੰਡੀਅਨਜ਼ ਨੇ ਆਈਪੀਐੱਲ ਸੀਜ਼ਨ 10 ਦਾ ਖਿਤਾਬ ਆਪਣੇ ਨਾਂ ਕਰ ਲਿਆ ਏ। ਬੀਤੀ ਕੱਲ੍ਹ ਹੋਏ ਰੋਮਾਂਚਕ ਮੁਕਾਬਲੇ ਦੇ ਵਿੱਚ ਮੁੰਬਈ ਨੇ ਰਾਈਜ਼ਿੰਗ ਪੁਣੇ ਸੁਪਰ ਜਾਇੰਟ ਨੂੰ ਸਿਰਫ ਇੱਕ ਰਨ ਦੇ ਨਾਲ ਮਾਤ ਦਿੱਤੀ। ਮੈਚ ਦਾ ਆਖਰੀ ਓਵਰ ਸੁੱਟਣ ਆਏ ਆਸਟ੍ਰੇਲੀਆਈ ਗੇਂਦਬਾਜ਼ ਮਿਸ਼ੇਲ ਜੌਨਸਨ ਨੇ ਕੌਮਾਂਤਰੀ ਕ੍ਰਿਕਟ ਵਿੱਚ ਆਪਣੇ ਲੰਮੇ ਤਜਰਬੇ ਦਾ ਪੂਰਾ ਫਾਇਦਾ ਚੁੱਕਿਆ। ਮੈਚ ਦੀ ਆਖਰੀ ਗੇਂਦ ਤੇ ਪੁਣੇ ਨੂੰ ਜਿੱਤ ਲਈ 4 ਰਨ ਦੀ ਲੋੜ ਸੀ। ਸਟ੍ਰਾਈਕ ਉੱਤੇ ਡੈਨੀਅਲ ਕ੍ਰਿਸਟੀਅਨ ਸਨ। ਮੁੰਬਈ ਅਤੇ ਪੁਣੇ ਦੋਵਾਂ ਖੇਮਿਆਂ ਦੇ ਵਿੱਚ ਦੁਆਵਾਂ ਦਾ ਦੌਰ ਜਾਰੀ ਸੀ। ਸਾਰੀਆਂ ਨਜ਼ਰਾਂ ਮਿਸ਼ੇਲ ਜੌਨਸਨ ਦੇ ਉੱਤੇ ਸਨ। ਜੌਨਸਨ ਨੇ ਸ਼ਾਨਦਾਰ ਗੇਂਦ ਸੁੱਟੀ ਅਤੇ ਬੱਲੇਬਾਜ਼ ਨੂੰ ਬਾਉਂਡਰੀ ਦਾ ਕੋਈ ਮੌਕਾ ਨਾ ਦਿੱਤਾ। ਵਿਕਟਾਂ ਦੇ ਵਿਚਕਾਰ ਸੁੰਦਰ ਅਤੇ ਡੈਨੀਅਲ ਰਨ ਪੂਰੇ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਇਸ ਤੋਂ ਪਹਿਲਾਂ ਕਿ ਉਹ ਜਿੱਤ ਨੂੰ ਹਾਸਲ ਕਰਦੇ, ਪਾਰਥਿਵ ਪਟੇਲ ਦੇ ਦਸਤਾਨਿਆਂ ਦੇ ਵਿੱਚ ਗੇਂਦ ਆਈ ਤੇ ਸਿੱਧੇ ਵਿਕਟਾਂ ਨਾਲ ਜਾ ਟਕਰਾਈ ਅਤੇ ਮੁੰਬਈ ਨੇ ਤੀਜੀ ਵਾਰ ਟਰਾਫੀ ਆਪਣੇ ਨਾਂ ਕਰ ਲਈ। ਫਾਈਨਲ ਮੁਕਾਬਲੇ ਦੇ ਵਿੱਚ ਪਹਿਲਾਂ ਬੱਲੇਬਾਜ਼ੀ ਕਰਦਿਆਂ ਮੁੰਬਈ ਨੇ ਪੁਣੇ ਦੇ ਸਾਹਮਣੇ 20 ਓਵਰਾਂ ਵਿੱਚ 129 ਰਨ ਦਾ ਟਾਰਗੇਟ ਰੱਖਿਆ ਸੀ। ਰਨਾਂ ਦਾ ਪਿੱਛਾ ਕਰਦਿਆਂ ਪੁਣੇ 20 ਓਵਰਾਂ ਦੇ ਵਿੱਚ 5 ਵਿਕਟਾਂ ਗਵਾ ਕੇ 128 ਰਨ ਹੀ ਬਣਾ ਸਕਿਆ। ਤੇ ਇਸ ਜਿੱਤ ਦੇ ਨਾਲ ਮੁੰਬਈ ਇੰਡੀਅਨਜ਼ ਤੀਜੀ ਵਾਰ ਆਈਪੀਐੱਲ ਦਾ ਖਿਤਾਬ ਆਪਣੇ ਨਾਂ ਕਰਨ ਦੇ ਵਿੱਚ ਕਾਮਯਾਬ ਰਿਹਾ।